ਤਾਂ ਸ਼ੁਭਕਰਨ ਦੀ ਕੱਲ੍ਹ ਗੋਲੀ ਲੱਗਣ ਦੇ ਨਾਲ ਖਨੌਰੀ ਬਾਰਡਰ ਤੇ ਮੌਤ ਹੋ ਜਾਂਦੀ ਹੈ ਤੇ ਉਹਦੇ ਪਿੰਡ ਬੱਲੋ ਦੇ ਵਿੱਚ ਖੜੇ ਆ ਤੇ ਸਾਕ ਸੰਬੰਧੀ ਖੜੇ ਨੇ, ਨਾਲ ਗਵਾਂਢੀ ਖੜੇ ਨੇ, ਤਾਂ ਗੱਲਬਾਤ ਕਰਾਂਗੇ। ਬਾਈ ਜੀ, ਰਿ- ਰਿਸ਼ਤੇਦਾਰ ਸੀ ਤੁਹਾਡਾ ਜਾਂ ਦੋਸਤ ਸੀ?
ਨਹੀਂ, ਯਾਰ ਬੇਲੀ ਸੀ।
ਯਾਰ ਬੇਲੀ।
ਹਾਂਜੀ।
ਪਿੰਡ ਦੇ ਹੀ ਹੋ?
ਹਾਂਜੀ ਹਾਂਜੀ।
ਹੂੰ ਹੂੰ ਹੂੰ। ਤਾਂ ਕਿੰਨੀ ਤਰੀਕ ਨੂੰ ਇੱਥੋਂ ਗਿਆ ਸੀ ਤੇ ਕੀ ਕਹਿ ਕੇ ਗਿਆ ਸੀਗਾ? ਤੁਹਾਡੇ ਨਾਲ ਤਾਂ ਗੱਲ ਅਕਸਰ ਹੁੰਦੀ ਰਹਿੰਦੀ ਸੀ ਉਹਦੀ।
ਇਹ ਮਤਲਬ ਪੰਦਰਾਂ ਨੂੰ ਗਿਆ ਸੀ, ਤੇਰਾਂ ਨੂੰ,
ਤੇਰਾਂ ਨੂੰ ਤੇਰਾਂ
ਅੱਛਾ, ਤੇਰਾਂ ਨੂੰ ਗਿਆ।
ਹਾਂ ਤੇਰਾਂ ਨੂੰ।
ਅੱਛਾ।
ਵਧੀਆ ਗੱਲਾਂ ਬਾਤਾਂ ਹੁੰਨੇ ਕਰਦੇ ਰਹੇ ਜਾਂ ਮੈਨੂੰ ਪਰਸੋਂ ਫੋਨ ਲਾਇਆ ਵੀਹ ਤਰੀਕ ਨੂੰ, ਮੈਂ ਆਈਸਲੈਂਡ 'ਚ ਗਿਆ ਸੀਗਾ, ਮੈਂ ਤੂੰ ਮੁੜਿਆ, ਕਹਿੰਦਾ ਕੱਲ ਨੂੰ ਆਉਂਗਾ।
ਹੂੰ ਹੂੰ। ਅੱਛਾ।
ਬਾਕੀ ਮੇਰਾ ਭਾਈਆਂ ਵਾਲਾ ਕੰਮ ਹੀ ਸੀਗਾ, ਖੇਤੀਬਾੜੀ ਨਾਲ ਸਾਰਾ ਇਕੱਠੀ ਸਾਡੀ ਪੀੜ੍ਹੀ ਸੀਗੀ ਇਹਨਾਂ।
ਹੂੰ, ਇਕੱਠੀ ਖੇਤੀਬਾੜੀ ਕਰਦੇ ਸੀਗੇ।
ਹਾਂ ਇਕੱਠੀ ਵੀਰੇ।
ਅੱਛਾ, ਪਰਸੋਂ ਗੱਲ ਹੋਈ ਸੀਗੀ ਵੀ ਕੀ ਕਹਿੰਦਾ ਸੀ, ਆਉਣਾ ਮੈਂ?
ਹਾਂ ਵੀਹ ਨੂੰ ਬਾਈ, ਇੱਕੀ ਨੂੰ ਗੱਲ, ਵੀਹ ਨੂੰ ਗੱਲ ਹੋਈ ਸੀ।
ਅੱਛਾ, ਵੀਹ ਨੂੰ ਗੱਲ ਹੋਈ ਸੀ।
ਹਾਂ ਹੱਥ ਨੇ ਵੀ ਹੋਈ ਸੀਗੀ।
ਹਾਂ।
ਇੱਕੀ ਤੋਂ ਬਾਅਦ ਗਾਂ ਚਲਾਉਂਗਾ।
ਕਹਿੰਦਾ ਉਦੋਂ ਬਾਅਦ ਚ ਆਊਂ, ਕਹਿੰਦਾ ਦੂਜੇ ਦਿਨ ਪਤਾ ਕਰਨਾ ਕਹਿੰਦਾ।
ਅੱਛਾ, ਇੱਕੀ ਤੋਂ ਬਾਅਦ ਕਹਿੰਦਾ ਸੀ।
ਹਾਂ ਉਦੋਂ ਬਾਅਦ ਸਾਨੂੰ ਦੂਜੇ ਦਿਨ ਫੋਨ ਆਇਆ ਦੋ ਕੁ ਵਜੇ ਚਾਚੇ ਦਾ, ਕਹਿੰਦਾ ਵੀ ਗੱਲ ਆ ਹੋ ਗਈ।
ਹੂੰ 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 ਹੂੰ। ਹਾਂ। ਅੱਛਾ।
ਮੈਂ ਕਿਹਾ ਵੀ ਇਹ ਕਹਿੰਦਾ ਮਾੜੀ ਮੋਟੀ, ਉਦੋਂ ਬਾਅਦ ਕਹਿੰਦਾ ਗੋਲੀ ਮੌਤ ਹੋ ਗਈ ਕਹਿੰਦਾ।
ਅੱਛਾ। ਹੂੰ, ਹੂੰ, ਉੱਥੋਂ ਫੋਨ ਆਇਆ ਤੁਹਾਨੂੰ?
ਹਾਂ ਮੇਰੇ ਇਹਦੇ ਚਾਚੇ ਨੇ ਕਹਿੰਦਾ ਵੀ ਆ ਜਾਓ ਮਗਰੀ।
ਹੂੰ ਹੂੰ। ਅੱਛਾ।
ਫਿਰ ਇਹਦੀ ਮਗਰ ਗੱਡੀ ਹੋਰ ਲੈ ਕੇ ਗੱਡੀ ਪਹਿਲਾਂ ਦੋ ਤਿੰਨ ਗੱਡੀਆਂ ਗਈਆਂ।
ਹਾਂ, ਤਾਂ ਕੀ ਅਹ ਕਿਹੋ ਜਿਹਾ ਸੁਭਾਅ ਸੀਗਾ, ਕੀ ਗੱਲਾਂ ਕਰਦਾ ਹੁੰਦਾ ਸੀ ਅਕਸਰ?
ਵਾਹ ਤਾਂ ਬਾਈ ਹਰੇਕ ਨਾਲ ਹੀ ਮੋਹ ਪਿਆਰ ਸੀਗਾ, ਤਾਂ ਕਿੰਨਾ ਫਰਕ ਹੀ ਨਹੀਂ ਸੀਗਾ।
ਹਾਂ
ਸੀ ਕੋਈ ਉਗਰਾਹਾਂ ਨਾ ਕੋਈ ਸਿੱਧੂ ਨਾ, ਹਰੇਕ ਨਾਲ ਰੱਖਦਾ ਸੀਗਾ।
ਹਾਂ
ਕੋਈ ਐ ਨਹੀਂ ਜਿਹੜਾ ਕਹਿੰਦਾ ਆਪਾਂ ਕੋਈ ਐ ਨਹੀਂ ਵੇਖਣਾ, ਹਰੇਕ ਨਾਲ ਮੋਹ ਪਿਆਰ ਸੀਗਾ।
ਹਾਂ। ਹੂੰ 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 ਹੂੰ।
ਪਹਿਲਾਂ ਉਗਰਾਹਾਂ ਨਾਲ ਸੀਗਾ ਇਕੱਠੀ, ਪਹਿਲਾਂ ਦਿੱਲੀ ਗਏ ਜਦੋਂ ਉਹਨਾਂ ਨਾਲ, ਹੁਣ ਇਹਨਾਂ ਨਾਲ, ਹਰੇਕ ਨਾਲ ਹੀ ਵੀ ਰੱਖਦਾ।
ਹਾਂ। ਅੱਛਾ।
ਪਿੰਡ 'ਚ ਵੀ ਕੋਈ ਨਾ ਕੋਈ ਐ ਨਹੀਂ ਸੀਗੀ ਵੀ ਮੋਹ ਪਿਆਰ ਰੱਖਦਾ ਕੋਈ, ਕੋਈ ਜਿਹੜੀ ਚੀਜ਼ ਨੂੰ ਕਹਿੰਦਾ ਸੰਤ ਸਕਣੂ ਜਾਂ ਇਹ ਤਾਂ ਫਰਕ ਵਾਲੀ ਗੱਲ ਨਹੀਂ ਵੀ ਕਹਿੰਦਾ ਪਿੰਡ 'ਚ ਕੋਈ ਮੋਹ ਪਿਆਰ ਹੀ ਸੀਗਾ ਬਾਈ
ਹਾਂ। ਹੂੰ ਹੂੰ। ਖੇਤੀ ਵੀ ਕਹਿੰਦੇ ਸ਼ੌਂਕ ਨਾਲ ਬਹੁਤ ਕਰਦਾ ਸੀਗਾ।
ਪੂਰਾ। ਬਾਈ ਮਾਲ ਪਸ਼ੂ ਉਹ ਦੇਖਿਓ ਤੁਸੀਂ, ਮਾਲ ਪਸ਼ੂ ਦਾ ਸਾਰੇ ਮਾਲਾ ਪੈਲੀ ਪੁਲੀ ਦਾ।
ਹਾਂ ਹਾਂ ਹਾਂ।
ਚਾਚੇ ਨੂੰ ਥੋੜੀ ਢੂਈ ਦੁਖਦੀ ਹੁੰਦੀ, ਇਕੱਲਾ ਹੀ ਕਹਿੰਦਾ ਕੋਈ ਚੱਕਰ ਨਹੀਂ ਚਾਚਾ ਵੀ ਮਾੜਾ ਮੋਟਾ ਕਰੀ ਚੱਲ।
ਅੱਛਾ।
ਪਿੰਡ ਵੀ ਪਿੰਡ ਵਾਲੇ ਘਰੇ ਵੀ ਕੱਖ ਪੱਟਾ ਸਿੱਟ ਕੇ ਆਉਂਦਾ ਸੀਗਾ
ਹੂੰ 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 ਹੂੰ। ਅੱਛਾ, ਪੂਰਾ ਯਾਨੀ ਕਿ ਸ਼ੌਂਕ ਨਾਲ ਕਰਦਾ ਸੀ ਸਾਰਾ।
ਪੂਰਾ ਬਈ, ਖੇਤੀਬਾੜੀ ਵੀ ਤੇ ਮਾਲ ਪਸ਼ੂ ਦਾ ਵੀ, ਉਹ ਤਾਂ ਗੱਲ ਹੀ ਨਹੀਂ ਸੀਗੀ।
ਹੂੰ। ਤਾਂ ਮਾਤਾ ਦੀ ਡੈਥ ਹੋ ਗਈ ਸੀਗੀ ਬਚਪਨ ਦੇ ਵਿੱਚ ਹੀ ਕਹਿੰਦੇ, ਹਨਾ?
ਹਾਂ ਵੀਰੇ ਹਾਂ, ਦੋ ਭੈਣਾਂ ਸੀਗੀਆਂ ਤੇ ਇੱਕ ਦਾਦੀ ਨੇ ਪਾਲਿਆ ਮੰਨ ਲਾ ਵੀਰੇ ਪਹਿਲੇ ਦਿਨ ਹੀ।
ਹੂੰ ਹੂੰ ਹੂੰ। ਤਾਂ ਹਾਂ ਹਾਂ। ਅੱਛਾ, ਦਾਦੀ ਨੇ ਪਾਲਿਆ ਸੀਗਾ।
ਹਾਂ ਵੀਰੇ
ਹੁਣ ਬਾਈ ਸਾਲ ਦੀ ਉਮਰ ਸੀ, ਇਹ ਉਮਰ ਦੇ ਵਿੱਚ ਆਪਾਂ ਸੋਚਦੇ ਹਾਂ ਵੀ ਵਿਆਹ ਹੋਣ ਵਾਲਾ ਹੈ ਨਾ, ਤਾਂ ਵਿਆਹ ਹੋਣ ਵਾਲੀ ਉਮਰ ਦੇ ਵਿੱਚ ਮੰਨ ਲਓ
ਹਾਂ ਬਾਈ, ਇੱਕ ਭੈਣ ਬੈਠੀ ਇੱਕ ਮਾਰੀ, ਇੱਕ ਵਿਆਹੀ ਵੀ ਆ ਵੀਰੇ।
ਇੱਕ ਵਿਆਹੀ, ਉਹ ਵੀ ਅ, ਜ਼ਮੀਨ ਵੇਚ ਕੇ ਕਹਿੰਦੇ ਫਿਰ ਕਰਜ਼ਾ ਕੁਰਜ਼ਾ ਲਾਇਆ ਸੀ ਕਿਤੇ, ਹਨਾ?
ਹਾਂ ਹਾਂ ਵੀਰੇ ਪਹਿਲਾਂ, ਹਾਂ ਪਹਿਲਾਂ, ਹਾਂ ਵੀਰੇ
ਦੋ ਕਿੱਲੇ ਬਾਣ ਵੇਚ ਗਏ ਜੀ ਪਹਿਲਾਂ।
ਹਾਂ ਹਾਂ ਹਾਂ।
ਹੁਣ ਤਾਂ ਦੋ ਕਿੱਲੇ ਵੀਰੇ।
ਹਾਂ,
ਬਾਅਦ ਤੈਨੂੰ ਪਤਾ ਹੀ ਆ ਬਈ ਹਾਲਾਤ, ਬਾਕੀ ਤੈਨੂੰ ਘਰ ਦੇ ਦੇਖ ਹੀ ਲਏ ਤੂੰ।
ਸਹੀ ਹੈ। ਤਾਂ ਅ, ਤੁਸੀਂ ਕੀ ਕਹੋਗੇ, ਦੋ ਕਿੱਲੇ ਵਾਹਣ ਵਿਕਿਆ ਸੀਗਾ ਪਹਿਲਾਂ?
ਹਾਂ, ਦੋ ਏਕੜ ਜ਼ਮੀਨ ਇਹਨਾਂ ਦੀ ਵਿਕੀ ਸੀ। ਇਹਨਾਂ ਦੀ ਭੈਣ ਦਾ ਵਿਆਹ ਕੀਤਾ ਜਦੋਂ ਵੱਡੀ ਦਾ ਆਪਣੀ ਦਾ।
ਹਾਂ ਹਾਂ
ਉਹ ਛੋਟੀ ਭੈਣ ਹੁਣ ਪੜ੍ਹੀ ਜਾਂਦੀ ਹੈ ਹਜੇ, ਆਪ ਇਹ ਦਸਵੀਂ ਚੋਂ ਹਟ ਗਿਆ ਸੀ ਪੜ੍ਹ ਕੇ ਜੀ।
ਹਾਂ। ਅੱਛਾ।
ਤੇ ਬਹੁਤ ਵਧੀਆ ਬੰਦਾ ਸੀਗਾ ਜੀ। ਜਿੰਨੇ ਸਾਡੇ ਪਿੰਡ ਦੇ ਸਾਂਝੇ ਕੰਮ ਹੁੰਦੇ ਆ, ਅਸੀਂ ਮੰਨ ਲਓ ਵੀ ਆਪਣਾ ਚੜ੍ਹਦੇ ਪੋਹ ਮੰਨ ਆਪਾਂ ਸਰਹੰਦ ਦਾ ਮੇਲਾ ਹੁੰਦਾ, ਅਸੀਂ ਲੰਗਰ ਲਾਉਣੇ ਆ ਜੀ ਤਪੇ ਰੋਡ ਤੇ।
ਹੂੰ ਹੂੰ ਹੂੰ
ਅਸੀਂ ਪਿੰਡ ਦੇ ਵਿੱਚੋਂ ਰਸਤ ਇਕੱਠੀ ਕਰਦੇ ਆ, ਉੱਥੇ ਸਾਨੂੰ ਛੇ ਸੱਤ ਜਣਾ ਤਪੀ ਲੱਗ ਜਾਂਦੇ ਆ।
ਹੂੰ
ਉੱਥੇ ਛੇ ਸੱਤ ਲਾਉਂਦਾ ਜੀ ਇਹ, ਰਾਤ ਨੂੰ ਵੀ ਰਹਿੰਦਾ ਸੀ, ਦਿਨੇ ਵੀ ਸੇਵਾ ਬਹੁਤ ਸੇਵਾ ਕਰਦਾ ਸੀਗਾ।
ਹੂੰ ਹੂੰ।
ਫਿਰ ਸਾਡੇ ਬਾਬੇ ਬੁੱਲਾ ਸਥਾਨ ਆ ਜੀ, ਉੱਥੇ ਵੀ ਰਸਤ ਇਕੱਠੀ ਕਰਦੇ, ਉੱਥੇ ਵੀ ਇਹਨੇ ਰਹਿਣਾ ਜੀ, ਤਿੰਨ ਦਿਨ ਅਖੰਡ ਪਾਠ ਖੁੱਲ੍ਹੇ ਹੁੰਦੇ ਆ।
ਹਾਂਜੀ। ਹੂੰ
ਫਿਰ ਉਹ ਤੋਂ ਬਾਅਦ ਇਹਦੇ ਘਰ ਦੇ ਕੋਲ ਹੀ ਡੇਰਾ ਜੀ ਬਾਬੇ ਭਜਨ ਦਾਸ ਦਾ, ਇੱਥੇ ਵੀ ਪੰਜ ਮਾਘ ਦਾ ਮਾਲਪੂੜਿਆਂ ਦਾ ਜੱਗ ਹੁੰਦਾ, ਇੱਥੇ ਵੀ ਸੇਵਾ ਕਰਦਾ ਜੀ। ਬਹੁਤ ਸੇਵਾਦਾਰ ਬੰਦਾ ਵਧੀਆ ਸੀ ਜੀ, ਨਾਲੇ ਘਰ ਦੇ ਕੰਮ ਆਪਦੇ, ਨਾਲੇ ਸੇਵਾ ਕਰਨੀ, ਸਾਰਾ ਕੁਝ ਵਧੀਆ ਸੀ। ਬਾਕੀ ਲੋਕਾਂ ਨਾਲ ਬੀੜੀਆਂ ਬੂੜੀਆਂ ਚੱਲਦੀਆਂ ਸੀ, ਵਾਹਣ ਆਪ ਦਾ ਦੋ ਏਕੜ ਹੀ ਇਹਨਾਂ ਕੋਲੇ, ਵਾਹਣ ਠੇਕੇ ਤੇ ਲੈਂਦੇ ਸੀ ਅਠਾਰਾਂ ਉੱਨੀ ਕਿੱਲੇ ਜੀ ਠੇਕੇ ਦੇ। ਦਾ ਚਾਚਾ ਇੱਕੋ ਪਿੰਡ ਰਹਿੰਦਾ ਗਾ, ਇਹ ਖੇਤ ਰਹਿੰਦੇ ਆ ਤੇ ਬਸ ਇਕੱਠੀ ਪੈਲੀ ਕਰਦੇ ਸੀ ਠੇਕੇ ਤੇ ਲੈ ਕੇ।
ਤਾਂ ਸਾਰਾ ਪਿੰਡ ਹੀ ਅ, ਕਹਿੰਦਾ ਜੀ, ਕਹਿੰਦੇ ਵੀ ਬਹੁਤ ਵਧੀਆ ਸੁਭਾਅ ਸੀਗਾ, ਸਾਰਿਆਂ ਨਾਲ ਮਿਲਾਪੜਾ ਸੀਗਾ।
ਨਹੀਂ, ਬਹੁਤ ਵਧੀਆ ਸੀ, ਸਾਡਾ ਗੁਆਂਢੀ ਸੀਗਾ ਜੀ, ਬਹੁਤ ਵਧੀਆ ਸੀ। ਹਾਂ, ਮੈਂ ਕਿਤੇ ਅੱਜ ਤਾਂ ਇੱਕੀ ਬਾਈ ਸਾਲ ਦਾ ਹੋ ਗਿਆ, ਲੜਦਾ ਝਗੜਦਾ ਨਹੀਂ ਕਿਸੇ ਨੂੰ ਦੇਖ ਕੇ, ਬਹੁਤ ਪਿਆਰ ਰੱਖਦਾ ਸੀ ਹਰ ਇੱਕ ਨਾਲ ਹੀ, ਸਾਂਝੇ ਕੰਮ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ, ਕੋਈ ਵੀ ਕੰਮ ਹੁੰਦਾ ਹਰ ਇੱਕ 'ਚ। ਹਾਂਜੀ।
ਜਦੋਂ ਇੱਥੋਂ ਗਿਆ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਜਦੋਂ ਅ, ਇੱਥੋਂ ਗਿਆ ਸੀਗਾ ਖਨੌਰੀ ਬਾਰਡਰ?
ਹਾਂਜੀ ਹਾਂ, ਦਾਦੀ ਨੂੰ ਕਹਿ ਗਿਆ ਸੀ ਜਾਂ ਤਾਂ ਕਹਿੰਦਾ ਇੱਥੇ ਮੇਰੀ ਲਾਸ਼ ਆਊ ਜਾਂ ਅਸੀਂ ਮੋਰਚੇ ਜਿੱਤ ਕੇ ਆਵਾਂਗੇ।
ਕਹਿ ਕੇ ਗਿਆ ਸੀਗਾ, ਸਾਰੇ ਹੀ ਕਹੀ ਜਾਂਦੇ ਨੇ, ਕਹਿੰਦੇ ਇਹੀ ਕਹਿ ਕੇ ਗਿਆ ਸੀ।
ਬਸ ਇਹੀ ਗੱਲ ਕਹਿ ਗਿਆ, ਕਹਿੰਦਾ ਜਾਂ ਤਾਂ ਮੇਰੀ ਲਾਸ਼ ਆਊ ਜਾਂ ਮੋਰਚਾ ਜਿੱਤ ਕੇ ਵਾਪਸ ਮੁੜਾਂਗੇ। ਹਾਂਜੀ ਹਾਂ, ਬਹੁਤ ਵਧੀਆ ਸੀਗਾ ਜੀ, ਬਹੁਤ ਮਾੜਾ ਕੰਮ ਹੋਇਆ। ਹਾਂਜੀ।
ਤਾਂ ਤੁਸੀਂ ਵੀ ਅ, ਗੁਆਂਢੀ ਹੋ ਬਾਪੂ ਜੀ?
ਹਾਂਜੀ, ਇਹਨਾਂ ਦੇ ਗੁਆਂਢੀ ਹੋਈ ਅਸੀਂ ਜੀ, ਸਕੇ ਆ ਲਾਣੇ ਚੋਂ ਇਹਨਾਂ ਦੇ। ਬੰਦਾ ਠੀਕ ਆ, ਹਾਂ ਜੀ, ਬੰਦਾ ਬਹੁਤ ਵਧੀਆ ਸੀਗਾ, ਕੰਮ ਧੰਦਾ ਬਹੁਤ ਤਕੜਾ ਸੀ ਕਰਦਾ ਸੀਗਾ ਤੇ ਅੱਜ ਤੱਕ ਕੋਈ ਇਹਦੀ ਲਾਂਭੇ ਵਾਲੀ ਗੱਲ ਨਹੀਂ ਆਈ ਸੀ ਕਿਸੇ ਪਾਸਿਓਂ।
ਲਾਣੇ ਚੋਂ। ਅੱਛਾ।
ਤੇ ਵੈਸੇ ਸਰਕਾਰਾਂ ਦਾ ਕਾ- ਇੱਕ ਪਾਸੇ ਸਾਨੂੰ ਅੰਨਦਾਤਾ ਕਹੀ ਜਾਂਦੀ ਹੈ ਤੇ ਇੱਕ ਪਾਸੇ ਸਾਡੇ ਜ਼ਿਮੀਂਦਾਰ ਜਿਹੜੇ ਅੰਨਦਾਤਾ ਉਦੋਂ ਗੋਲੀਆਂ ਮਾਰ ਮਾਰ ਕੇ ਸੜਕਾਂ ਤੇ ਸਾਨੂੰ ਸਿੱਟੀ ਜਾਂਦੇ ਆ। ਇਹ ਅਸੀਂ ਚੰਗੀ ਸਰਕਾਰ ਲਿਆਂਦੀ ਸੀ ਉਦੋਂ ਤਾਂ ਇਹ ਕਹਿੰਦੇ ਸੀ ਵੀ ਕਾਂਗਰਸ ਭਜਾਓ, ਸਾਨੂੰ ਲਿਆਓ। ਜੇ ਹੁਣ ਇਹਨਾਂ ਨੂੰ ਲਿਆਂਦਾ ਤਾਂ ਇਹ ਉਹਨਾਂ ਨੂੰ ਵੀ ਭੈੜਾ ਕਰੀ ਜਾਂਦੇ। ਉਹ ਤਾਂ ਸੱਤਰ ਸਾਲ ਕਰਕੇ ਇੱਕ ਅੱਧਾ ਕੰਮ ਉਹਨਾਂ ਤੋਂ ਹੋ ਗਿਆ ਆ। ਇਹਨਾਂ ਨੇ ਪਹਿਲਾਂ ਧਰਨੇ ਲਵਾਤੇ ਆ, ਹੁਣ ਫੇਰ ਸਾਡੇ ਕਿਸਾਨਾਂ ਨੂੰ ਮਾਰੀ ਜਾਂਦੇ ਆ। ਇਹ ਭਰਾਵੋ ਸਾਡੇ ਜ਼ਿਮੀਂਦਾਰ ਭਾਈ ਨਾਲ ਹੋ ਰਿਹਾ ਹੈ ਅੰਨਦਾਤੇ ਨਾਲ।
ਹੂੰ ਹੂੰ। ਤਾਂ ਤੁਸੀਂ ਵੀ ਇਸੇ ਪਿੰਡ ਦੇ ਹੋ ਜੀ?
ਹਾਂ ਹਾਂ, ਮੈਂ ਤਾਂ ਬੋਲਿਆ ਨਾ ਜਾ।
ਅੱਛਾ। ਅੱਛਾ, ਤੁਹਾਨੂੰ ਅ, ਤੁਹਾਡੇ ਨਾਲ ਕੀ ਗੱਲ ਹੁੰਦੀ ਹੁੰਦੀ ਸੀ ਉਹਦੀ, ਤੁਹਾਨੂੰ ਬੁਲਾਉਂਦਾ ਹੋਣਾ?
ਹਾਂ, ਬੁਲਾਉਂਦਾ ਸਾਡਾ ਮੇਰਾ ਮੇਰੇ ਭਤੀਜੇ ਨੂੰ ਨਾਲ ਲੈ ਕੇ ਗਿਆ ਉਹ ਮੁੰਡਾ
ਹੂੰ ਹੂੰ। ਕੀ ਗੱਲਬਾਤ ਕਰਦਾ ਹੁੰਦਾ ਸੀਗਾ?
ਤੇ ਗੱਲਾਂ ਬਾਤਾਂ ਤਾਂ ਬਸ ਇੱਥੇ ਮੈਂ ਜਵਾਕਾਂ ਚੜਾਉਣਾ ਹੁੰਦਾ ਤਾਂ ਵੀ ਚੌੜ ਕਰੀ ਜਾਂਦਾ।
ਅੱਛਾ।
ਹਾਂ, ਤੇ ਕੋਈ ਹਾਂ ਹਾਂ ਹਾਂ, ਜਿਵੇਂ ਹੁਣ ਜਿਹੜਾ ਛੋਟਾ ਹੈ ਇੱਥੇ ਵੀਹ ਬਾਈ ਸਾਲ ਹੋ ਗਿਆ, ਸਾਡਾ ਨਾਲ ਹੀ ਘਰ ਹੈ, ਕਿਤੇ ਵੀ ਨਹੀਂ ਹੈ ਵੀ ਕਿਸੇ ਨਾਲ ਲੜਨਾ ਜਾਂ ਬੋਲਣਾ ਐ, ਠੀਕ ਸੀ, ਵਧੀਆ।
ਮਿਲਾਪੜਾ ਸੁਭਾਅ ਸੀ ਕਹਿੰਦੇ ਸਾਰਿਆਂ ਨਾਲ, ਹਨਾ? ਹੂੰ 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 ਸਹੀ ਆ, ਹਾਂਜੀ।
ਅਸਲ ਜੀ ਅਸੀਂ ਇਹ ਸਰਕਾਰਾਂ ਨੂੰ ਐ ਕਹਿਣਾ ਜੀ, ਭਗਵੰਤ ਮਾਨ ਨੂੰ, ਦੇਖੋ ਮਰਨ ਵਾਲਾ ਮਰ ਗਿਆ ਜੀ, ਅਸੀਂ ਜਿਹੜੀਆਂ ਮੰਗਾਂ ਇਹਨਾਂ ਤੋਂ ਮੰਗਦੇ ਆ ਉਹ ਇਹ ਮੰਗਾਂ ਨਹੀਂ ਮਨਜ਼ੂਰ ਕਰ ਰਹੇ, ਉਹਦੀ ਮਿੱਟੀ ਪਲੀਤ ਕਰੀ ਜਾਂਦੇ ਆ ਜੀ। ਉਹ ਮੰਗਾਂ ਦਾ ਮਨਜ਼ੂਰ ਕਰ ਲੈਣ ਘਰ ਕੰਮ ਸੋ ਕੰਮ, ਜੋ ਬੰਦਾ ਮਰਨ ਵਾਲਾ ਤਾਂ ਮਰਦਾ, ਉਹ ਵੀ ਮਰਵਾਤਾ ਇਹਨਾਂ ਨੇ, ਆਪ ਹੀ ਮਰਵਾਇਆ ਜੀ। ਸਾਡੀ ਸਾਡੀ ਸਰਕਾਰ ਵੀ ਬੱਚਾ ਇਹਨਾਂ ਦੇ ਮਰਵਾਉਣ ਦੇ। ਜੇ ਉਹਨਾਂ ਨੇ ਹਰਿਆਣਾ ਦੀ ਸਰਕਾਰ ਜੀ ਫੋਰਸ ਲਾ ਸਕਦੀ ਆ ਤੇ ਸਾਡਾ ਭਗਵੰਤ ਮਾਨ ਕਿਉਂ ਨਹੀਂ ਫੋਰਸ ਲਾ ਸਕਦਾ? ਇਹਨੇ ਪੰਜਾਬ ਮਰਵਾਈ ਜਾਂਦਾ, ਉਹ ਉਹਨਾਂ ਨੇ ਆਪਣੇ ਹਰਿਆਣੇ ਵਾਲਿਆਂ ਨੇ ਪੰਜਾਬ ਚ ਆ ਕੇ ਬੰਦੇ ਮਾਰ ਗਏ ਜੀ, ਟਰੈਕਟਰ ਪੰਜਾਹ ਟਰੈਕਟਰ ਭੰਨਤੇ, ਗੱਡੀਆਂ ਨੇ ਨਿਸ਼ਕਾਨ ਕਰਤਾ, ਤੇਲ ਡੋਲ ਤੇ। ਜੇ ਕੁਦਰਤ ਨੂੰ ਕੋਈ ਇੱਥੇ ਅੱਗ- ਬੰਬ ਡਿੱਗ ਪੈਂਦਾ ਜੀ, ਅੱਗ ਲੱਗ ਜਾਂਦੀ ਤਾਂ ਸਾਡਾ ਸਾਰਾ ਮੁਲਕ ਹੀ ਟਰੈਕਟਰ ਟਰੂਟਰ ਸਾਰਾ ਸਾਰਾ ਕੁਛ ਹੀ ਮੱਚ ਜਾਂਦਾ।
ਇਹ ਗੱਲ ਭਗਵੰਤ ਮਾਨ।
ਜਿਸ ਤਰੀਕੇ ਨਾਲ ਸਾਰੇ ਅ, ਟਰੈਕਟਰ ਭੰਨੇ ਗਏ ਨੇ, ਜਿਵੇਂ ਮੰਨ ਲਓ ਟਰੈਕਟਰ ਤਾਂ ਇਸ ਤਰੀਕੇ ਨਾਲ ਭੰਨੇ ਗਏ ਨੇ, ਅਸੀਂ ਕਵਰੇਜ ਕਰਕੇ ਆਏ ਹਾਂ, ਜਿਵੇਂ ਮੰਨ ਲਓ ਨਾ ਕੋਈ ਬਹੁਤ ਆਪਾਂ ਦਿਲ ਦੇ ਵਿੱਚ ਗੱਲ ਰੱਖ ਕੇ ਨਹੀਂ ਭੰਨਦੇ ਹੁੰਦੇ ਵੀ ਹਾਂ ਕਿੜ ਰੱਖ ਕੇ ਭੰਨਦੇ ਹੁੰਦੇ ਆ, ਇਸ ਤਰੀਕੇ ਨਾਲ ਟਰੈਕਟਰ ਭੰਨੇ ਗਏ ਸੀ।
ਹਾਂਜੀ ਹਾਂਜੀ, ਟਰੈਕਟਰ ਦੇਖੋ ਜੀ, ਆਪਾਂ ਨੂੰ ਜੱਟ ਨੂੰ ਸਭ ਤੋਂ ਜਾਨ ਤੋਂ ਪਿਆਰੀ ਸੰਦ ਹੁੰਦੇ ਆ ਜੀ। ਆਪਾਂ ਲਿਆਉਣੇ ਆ ਨਾ ਅੱਠ ਨੌ ਲੱਖ ਦੇ, ਦਸ ਦੇ, ਬਾਰਾਂ ਦੇ, ਤੁਹਾਨੂੰ ਪਤਾ ਕਿਹੜਾ ਸਸਤਾ ਹੈਗਾ, ਮਸਲਾ ਅਗਲਾ ਲਿਆਉਂਦਾ ਹੈਗਾ। ਇਹਨਾਂ ਨੇ ਤੋੜ ਭੰਨ ਕਰੀ ਆ ਜੀ ਉਹਨਾਂ ਦੀ। ਤੇ ਮੈਂ ਤਾਂ ਇਹੀ ਗੱਲ ਆ ਜੀ ਭਗਵੰਤ ਮਾਨ ਨੂੰ, ਇਸ ਕਰਕੇ ਮੰਗਾਂ ਮਨਜ਼ੂਰ ਤਾਂ ਸਾਡੇ ਨਾਲ ਕਰ ਲਓ ਜੀ। ਬੰਦਾ ਸਾਡਾ ਮਰ ਗਿਆ, ਉਹਦੀ ਉੱਥੇ ਲਾਸ਼ ਲੂਈ ਜਾਂਦੀ ਆ, ਮਿੱਟੀ ਪਲੀਤ ਹੋਈ ਜਾਂਦੀ ਆ। ਇੱਥੇ ਅਸੀਂ ਜੀ ਦੋ ਦਿਨਾਂ ਦੇ ਹੈਰਾਨ ਪਿੰਡ 'ਚ ਅਸੀਂ ਬੰਦੇ ਹੋਈ ਜਾਂਦੇ ਆ, ਰਾਸ਼ਨ ਪਾਣੀ ਲਿਆਉਣੇ ਆ, ਰੋਟੀ ਬਣਾਉਣੇ ਆ, ਹਰੇਕ ਹਰੇਕ ਨੂੰ ਭਾਵੇਂ ਸਰਕਾਰ ਤਾਂ ਦਾ ਹੋ ਸਕੇ ਜੀ, ਜੇ ਪੋਸਟਮਾਰਟਮ ਕਰਕੇ ਸਾਨੂੰ ਇਹ ਜਿਹੜੀਆਂ ਸਾਡੀਆਂ ਮੰਗਾਂ ਮਨਜ਼ੂਰ ਕਰਨ ਜੀ।
ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਅੱਗੇ ਖੜੇ ਥਾਪੀਆਂ ਮਾਰ ਰਹੇ ਸੀ, ਇਸ਼ਾਰੇ ਹੋਰ ਤਰੀਕੇ ਦੇ ਕਰ ਰਹੇ ਸੀ ਪ੍ਰਵੋਕ ਕਰਨ ਨੂੰ ਲੋਕਾਂ ਨੂੰ।
ਹਾਂਜੀ ਹਾਂਜੀ, ਮੈਂ ਇਹਦੇ ਕੋਲੋਂ ਮੈਂ ਸ਼ੁਭਕਰਨ ਕੋਲ ਵੀਹ ਤਰੀਕ ਨੂੰ ਜੀ ਵਾਪਸ ਆਇਆ ਰਾਤ ਨੂੰ। ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਆਓ ਚੱਲ ਕੇ ਪਿੰਡ ਨੂੰ ਆਪਾਂ ਜੀ। ਤੇ ਇਹ ਮੈਨੂੰ ਕਹਿੰਦਾ ਜੀ ਇੱਕੀ ਤਰੀਕ ਦਾ ਫੈਸਲਾ ਦੇਖ ਲਿਆ ਯਾਰ, ਮੈਂ ਦੇਖੂੰਗਾ। ਨਹੀਂ ਮੈਂ ਆਉਂਦਾ ਨਹੀਂ, ਕਹਿੰਦਾ ਮੈਂ ਤਾਂ ਨਿਬੇੜ ਕੇ ਹੀ ਆਉਂਗਾ।
ਅੱਛਾ,
ਮੈਂ ਮੈਂ ਦਿੱਲੀ ਜਾਏ ਬਣਾ, ਕਹਿੰਦਾ ਹਟਦਾ ਨਹੀਂਗਾ ਵੀ ਮੈਂ ਨਿਬੇੜ ਕੇ ਹੀ ਜਾਊਂਗਾ।
ਹਾਂ,
ਉਦੋਂ ਪਹਿਲਾਂ ਵੀ ਮੈਂ ਜੀ ਇਹਦੇ ਨਾਲ ਉਹਦੇ ਬਾਰਡਰ ਤੇ ਵੀ ਹੱਥ ਨੇ ਜਾ ਕੇ ਆਇਆ, ਦੋ ਇੱਕ ਰਾਤ ਕੱਟ ਗਏ ਜੀ। ਮੈਂ ਰਾਸ਼ਨ ਪਾਣੀ ਫੜਾ ਕੇ ਅਸੀਂ ਗੱਡੀ 'ਤੇ ਗਏ ਸੀ ਅਸੀਂ ਆਪ ਜੀ ਨੇ।
ਹੂੰ ਹੂੰ।
ਤੇ ਬਸ ਆਹੀ ਗੱਲਾਂ ਜੀ ਤੜਕੇ।
ਅੱਛਾ, ਕਹਿੰਦਾ ਨਿਬੇੜ ਕੇ ਆਉਂਗਾ ਤੁਹਾਨੂੰ।
ਹਾਂਜੀ ਹਾਂਜੀ, ਤੜਕੇ ਉਹਦੇ ਮੈਨੂੰ ਫੋਨ ਲਾਇਆ ਜੀ ਪਹਿਲਾਂ ਇਹਨਾਂ ਨੇ ਸੁੱਤੇ ਉੱਠਦਾ ਨੌ ਕੁ ਵਜੇ ਜੀ।
ਹੂੰ ਹੂੰ
ਮੈਂ ਕੀ ਕਰੀਏ, ਉਹਨਾਂ ਕਹਿੰਦੇ ਪਰੌਠੇ ਬਣਾਈ ਜਾਂਦੇ ਆ, ਵੀਡੀਓ ਪਾਈ ਵੀ ਆ ਮੋਬਾਈਲ ਤੇ ਅਸੀਂ ਦੇਖੀ ਸਾਰਿਆਂ ਨੇ ਜੀ। ਤੇ ਪਰੌਠੇ ਬਣਾ ਕੇ ਇਹ ਗਿਆਰਾਂ ਵਜੇ ਜੀ, ਗਿਆਰਾਂ ਤੋਂ ਪਹਿਲਾਂ ਚੱਲ ਪਏ ਸੀ ਬੰਨ। ਤੇ ਮੇਰੇ ਚਾਚਾ ਜੀ ਪ੍ਰਧਾਨ ਅੱਡੇ ਦਾ ਜੀ, ਉਹ ਟਰਾਲੀ ਛੱਡ ਕੇ ਇਸਨੂੰ ਇਕੱਲੇ ਨੂੰ, ਜਿੰਨੇ ਸੱਤ ਮੁੰਡੇ ਸੀ ਇਹ ਗਏ ਸੀ ਜੀ, ਇਹ ਸਾਰੇ ਹੀ ਬਸ ਉਹ ਅੰਦੋਲਨ ਚ ਵਗ ਗਏ ਸੀ ਮੂਹਰੇ ਬਾਰਡਰ ਤੇ।
ਅੱਛਾ,
ਹਾਂਜੀ, ਇਹਨਾਂ ਦੀ ਇੱਕ ਸਾਈਡ ਤੇ ਹੋ ਗਿਆ ਮਨ, ਜਦੋਂ ਸਾਈਡ ਤੇ ਹੋ ਗਿਆ ਵੀ ਕਿਵੇਂ ਵੀ ਲਾ ਲਓ, ਜਾਂ ਤਾਂ ਉਹਨਾਂ ਨੇ ਦੇਖਿਆ ਵੀ ਮੁਲਕ ਤੋਂ ਅਲੱਗ ਖੜਾ ਇਹ, ਤਾਂ ਆਪਾਂ ਇਹਦੇ ਇਕੱਲੇ ਤੇ ਗੋਲੀ ਮਾਰੋ ਵੀ ਦੁਨੀਆ ਪਿੱਛੇ ਹਟ ਜੂ, ਪਰ ਡਰ ਜੂਗੀ ਹੈਂ ਵੀ। ਤਾਂ ਆਪਾਂ ਜਦੋਂ ਦੂ- ਸਿੱਧੀ ਗੋਲੀ ਚਲਾਉਣੇ ਤਾਂ ਨੁਕਸਾਨ ਬਾਹਲਾ ਹੋਊਗਾ। ਸਰਕਾਰ ਨੇ ਜੀ ਇਹਨੂੰ ਐਂ ਅਲੱਗ ਕਰਕੇ ਇਕੱਲੇ ਨੂੰ ਮਾਰਤਾ ਜੀ। ਜਿਹੜਾ ਇੱਕ ਮੁੰਡਾ ਇਹਦੇ ਨਾਲ ਸੀ, ਹਾਂ ਜੀ, ਉਹਦੇ ਅੱਥ- ਅੱਥਰੂ ਐ ਛੱਡਦਾ ਪੈਰਾਂ 'ਚ, ਉਹ ਥੱਲੇ ਨਿਮ ਗਿਆ ਜੀ।
ਕੱਲਾ ਦੇਖ।
ਜਦੋਂ ਉਧਰੋਂ ਗੋਲੀ ਚਲਾਤੀ, ਇਹਦੇ ਗੋਲੀ ਲੱਗ ਗਈ ਪਿੱਛੇ ਜੀ।
ਅੱਛਾ, ਸਹੀ ਹੈ।
ਹਾਂਜੀ,
ਤਾਂ ਤੁਹਾਡੇ ਨਾਲ ਤਾਂ ਕਾਫੀ ਸੀ ਬਈ, ਤੁਹਾਨੂੰ ਤਾਂ ਫੋਨ ਕੀ ਕਹਿੰਦਾ ਸੀਗਾ, ਮੱਝ ਲੈ ਕੇ ਆਉਣੀ ਸੀ ਤੁਸੀਂ ਨੇ ਕੋਈ?
ਨਾ ਇਹਦੇ ਮੇਲੇ ਤੇ ਜਾਣਾ ਸੀ ਉਹਨੇ ਝੋਟਾ ਲੈ ਕੇ, ਪਹਿਲਾਂ ਇਹਦੇ ਲੈ ਕੇ ਧਨੌਲੇ ਤੇ ਲੈ ਗਏ ਸੀਗੇ।
ਅੱਛਾ, ਝੋਟਾ ਲੈ ਕੇ ਜਾਣਾ। ਅੱਛਾ,
ਮੈਂ ਕਿਹਾ ਵੀ ਆ ਜਾਓ, ਸਮਾਈ ਵੀ ਕਰਨੀ ਆ।
ਹਾਂ,
ਬਾ ਕਹਿੰਦਾ ਬਾ ਕੱਲ ਨੂੰ ਆ ਜਾਊ, ਇੱਕ ਉਹੀ ਗੱਲ ਕਹਿੰਦਾ, ਦੂਜੇ ਦਿਨ ਪੱਕਾ ਆ ਜਾਊ ਕਹਿੰਦਾ।
ਅੱਛਾ,
ਇਹਦਾ ਚਾਚਾ ਮੇਰੇ ਨਾਲ ਸੀਗਾ, ਸਾਨੂੰ ਕਹਿੰਦਾ ਮੈਂ ਆ ਜਾਊ, ਇਹ ਘਰੇ ਆ ਜਾ, ਕਹਿੰਦਾ ਉੱਥੇ ਚੱਲਾਂਗੇ ਪੱਕਾ ਕਹਿੰਦਾ।
ਘਰੇ ਰੱਖੇ ਹੋਏ ਸੀ।
ਪਹਿਲਾਂ ਇਹ ਧਨੌਲੇ ਤੇ ਲੈ ਗਏ ਸੀਗੇ, ਉੱਥੇ ਥੋੜਾ ਕਾਰਨ ਹੋ ਗਿਆ ਉਹਦਾ ਕਰਕੇ ਦੱਸਣੀ ਹੋਇਆ।
ਹੂੰ ਹੂੰ।
ਉਦੋਂ ਬਾਅਦ ਕਹਿੰਦਾ ਚੱਲ ਉੱਥੇ ਚੱਲਾਂਗੇ ਵੀ ਚੱਲ।
ਤੇ ਸ਼ੌਂਕੀ ਸੀ ਜਾਨਵਰ ਰੱਖਣ ਦਾ, ਸਾਰੇ ਰੱਖੇ ਹੋਏ ਨੇ ਘਰੇ ਹਨਾ?
ਪੂਰਾ ਵੀਰੇ ਆ, ਬਾਕੀ ਤੈਨੂੰ ਪਤਾ ਹੀ ਆ, ਕੁ ਲੈ ਬਿੱਲੀਆਂ ਤੋਂ ਕੁੱਤੇ ਸਾਰਾ ਕੁਝ ਵੀ ਚੀਜ਼ ਉਹਦੇ ਸਾਰੇ ਰੋਕ ਸ਼ੌਂਕ ਉਹਦੇ। ਦੋ ਦੋ ਕੁੱਤੇ ਪਿੰਡ ਆ,
ਆ ਜਾਓ ਜੀ, ਮੱਝਾਂ ਦਿਖਾ ਦਿਓ ਰੰਗ ਨੂੰ।
ਉਹ ਮੱਝਾਂ ਦੇਖੀਆਂ ਸੀ ਅੰਦਰ, ਬਹੁਤ ਚੰਗੀਆਂ ਮੱਝਾਂ ਰੱਖੀਆਂ।
ਬਾਕੀ ਮੈਂ ਤੈਨੂੰ ਪਤਾ।
ਹਾਂਜੀ, ਬਹੁਤ ਮਹਿੰਗਾ ਇਹ ਮੰਜ ਜੀ, ਲੱਖ ਦੋ ਲੱਖ ਦੀ, ਦੋ ਲੱਖ ਤੋਂ ਬਾਅਦ ਘੱਟ ਵੇਚਦਾ ਨਹੀਂ ਸੀਗਾ ਜੀ। ਪੂਰੇ ਵਧੀਆ ਝੋਟਾ ਝਾਟੇ ਵੀ ਪਾਲਦੇ ਸੀ ਪਹਿਲਾਂ, ਝੋਟੇ ਪਾਲਦੇ ਜੀ।
ਅੱਛਾ,
ਹਾਂ, ਘਰੂ ਝੋਟੇ ਪਹਿਲਾਂ ਇੱਥੇ ਖੇਤ ਰੱਖਦੇ ਆ, ਹੁਣ ਫਿਰ ਇਹਨੇ ਪਿੰਡ ਰੱਖਿਆ ਹੋਇਆ ਸੀਗਾ।
ਅੱਛਾ,
ਤੇ ਝੋਟਾ ਨਾਮ ਵੀ ਜਿੱਤ ਕੇ ਲਿਆਉਂਦਾ ਸੀ ਜੀ, ਇੱਕ ਥਾਂ ਜਿੱਤ ਕੇ ਲਿਆ ਜੀ ਪਹਿਲਾਂ।
ਅੱਛਾ,
ਹੁਣ ਫਿਰ ਤਿਆਰੀ ਸੀ ਮੰਡੀ ਤੇ ਜਾਣ ਦੀ ਇਹਨਾਂ ਦੀ। ਆ ਮੁੰਡਾ ਇਹਨਾਂ ਨਾਲ ਬੋਲ ਕੇ ਹਟੇ ਨੇ, ਇਹਨਾਂ ਨੇ ਜਾਣਾ ਸੀਗਾ ਜੀ। ਇਹ ਮੁੰਡਾ ਵੀ ਵਪਾਰ ਦਾ ਕੰਮ ਕਰਦਾ ਹੈ।
ਅੱਛਾ।
ਹਾਂਜੀ, ਇਹਨਾਂ ਨੂੰ ਨਾਲ।
ਵਪਾਰ ਦਾ ਵੀ ਤੁਸੀਂ ਕਰੀ ਜਾਂਦੇ ਸੀ?
ਹਾਂ ਵੀਰੇ, ਪ- ਪਹਿਲਾਂ ਮਾੜਾ ਮੋਟਾ ਛੱਡ ਚੱਲੀ ਜਾਂਦਾ ਕੰਮ, ਇਹਨਾਂ ਨੇ ਸ਼ੌਂਕ ਜਿਹਾ ਕਹਿੰਦਾ ਲਿਆ ਕਰਾਂਗੇ ਵੀ ਐਂ।
ਬਾਕੀ ਇਹਨੂੰ ਪਹਿਲੇ ਦਿਨ ਸਾਡਾ ਮੋਹ ਪੈ ਵੇਚਿਆ ਵੀ ਮੈਂ ਲਿਆਂਦੀ ਸੀ, ਉਦੋਂ ਬਾਅਦ ਕਹਿੰਦਾ ਪੱਲੇ ਆ ਮੈਂ ਕੋਈ ਤੋਕੜ ਕਾ ਬਣਾਇਆ ਵੀ ਚੱਲੀ ਜਾਂਦਾ ਵੀ ਘਰੇ ਚੱਲ ਪੱਲੇ ਆ ਦੁੱਧ ਪਾਣੀ ਨਾਲ ਪਾਈ ਚੱਲਾਂਗੇ ਵੀ ਨਾਲ ਪ- ਘਰੇ ਹੀ ਫਿਰਦੇ ਰਹਿੰਦੇ ਆ ਵਿਹਲੇ, ਦੁੱਧ ਪਾਣੀ ਨਾਲ ਕੰਮ ਚੱਲੀ ਜਾਂਦਾ ਰਹਿੰਦਾ, ਹੋਰ ਤਾਂ ਕਿਉਂ।
ਹਾਂ। ਹੂੰ ਹੂੰ। ਖੇਤੀ ਦਾ ਵੀ ਤੁਸੀਂ ਕਹਿੰਦੇ ਸੀ ਵੀ ਮੰਨ ਲਓ ਆਪਣੇ ਆਪ ਹੀ ਕਰੀ ਜਾਂਦਾ ਹੁੰਦਾ ਸੀ ਸਾਰਾ ਤੁਹਾਡੇ।
ਉਹ ਤਾਂ ਜੀ ਉਹ ਤਾਂ ਤੁਸੀਂ ਜਦੋਂ ਮਰਜ਼ੀ ਉਸ ਨੂੰ ਪਤੀ ਤੁਹਾਨੂੰ ਦੀਂਦੀ ਆ। ਬਾਕੀ ਜੀ ਭਲੀ ਵੀਹ ਵੀਹ ਕਿੱਲੇ ਇਹਦੇ ਕੋਲੇ, ਸੱਤ ਕਿੱਲੇ ਮੇਰੇ ਕੋਲੇ ਠੇਕੇ ਤੇ ਮੈਂ ਵੀ ਲੈਣਾ ਜੀ।
ਅੱਛਾ।
ਚਾਰ ਕੁ ਕਿੱਲੇ ਠੇਕੇ, ਤਿੰਨ ਕਿੱਲੇ ਘਰੂ ਆ ਜੀ, ਸੱਤ ਅੱਠ ਕਿੱਲੇ ਮੈਂ ਕਰੂੰ।
ਅੱਛਾ।
ਕੋਈ ਵਾਸਤਾ ਨਹੀਂ ਕਹਿੰਦਾ। ਆਹ ਮੁੰਡਾ ਵੀ ਨਾਲ ਸਾਡੇ, ਇਹ ਵਿਚਾਰਾ ਕਰਾਉਣ ਦਾ।
ਤਾਂ ਤੁਹਾਡੇ ਨਾਲ ਬਾਈ ਜੀ ਕੀ ਗੱਲਾਂ ਹੋਰ ਕਰਦਾ ਹੁੰਦਾ ਸੀ ਫਿਰ, ਮੰਨ ਲਓ ਕੀ ਕਰਕੇ ਗਿਆ ਸੀਗਾ, ਕੀ ਗੱਲ ਕਰਦਾ ਹੁੰਦਾ ਸੀ ਵੈਸੇ ਤੁਹਾਡੇ ਨਾਲ? ਖੇਤੀ ਕਰਦਾ ਸੀ ਸਾਂਝੀ ਤੁਹਾਡੇ ਨਾਲ?
ਹਾਂਜੀ ਹਾਂਜੀ ਖੇਤੀ ਕਰਦੇ, ਬੀੜੀ ਸੀਗੀ ਜੀ ਇਹ।
ਅੱਛਾ, ਬੀਟੀ ਸੀਗੀ ਤੁਹਾਡੇ ਨਾਲ।
ਹਾਂਜੀ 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 ਹਾਂਜੀ।
ਜਿਵੇਂ ਬਾਈ ਦੱਸਦੇ ਨੇ, ਕਹਿੰਦੇ ਬੀਟੀ ਕੋਈ ਨਹੀਂ ਸੀ ਦੇਖਦਾ, ਕਹਿੰਦੇ ਆਪੇ ਕੰਮ ਕਰੀ ਜਾਂਦਾ ਹੁੰਦਾ ਸੀ।
ਆਪ ਹੀ ਕਰੀ ਜਾਂਦਾ ਜੀ, ਕਈ ਵਾਰੀ ਆਪ ਨੂੰ ਕੰਮ ਵੀ ਹੋ ਜਾਂਦਾ, ਸਾਡੇ ਖੇਤ ਜਾ ਕੇ ਆਪ ਵੀ ਸਪਰੇਅ ਸਲਾ ਕਰਿਆ ਹੁੰਦਾ ਸੀਗਾ ਜੀ।
ਹਾਂ। ਅੱਛਾ। ਹੂੰ ਹੂੰ।
ਹਾਂਜੀ, ਐਂ ਕੋਈ ਚੱਕਰ ਹੀ ਨਹੀਂ ਸੀਗਾ, ਮਿਲਣਸਾਰ ਬੰਦਾ ਸੀ ਵਧੀਆ।
ਅੱਛਾ। ਸਾਰਿਆਂ ਨਾਲੇ ਮਿਲਾਪੜਾ ਸੀਗਾ, ਜਿਵੇਂ ਸਾਰਾ ਪਿੰਡ ਦੱਸਦਾ ਤੁਹਾਨੂੰ, ਹਨਾ?
ਹਾਂਜੀ ਹਾਂਜੀ ਹਾਂਜੀ, ਹੱਸਮੁੱਖ ਹੀ ਰਹਿੰਦਾ, ਹੱਸਦਾ ਹੀ ਰਹਿੰਦਾ ਸੀਗਾ ਜੀ।
ਹੂੰ ਹੂੰ ਹੂੰ। ਤਾਂ ਕੀ ਕਹਿਣਾ ਚਾਹੋਗੇ ਬਾਈ, ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹੁਣ ਤਾਂ ਬਾਈ ਯਾਰ
ਕਿਉਂਕਿ ਜਾਣ ਵਾਲਾ ਤਾਂ ਚਲਿਆ ਗਿਆ, ਉਹ ਵਾਪਸ ਨਹੀਂ ਮੁੜਦਾ। ਕਿਤੇ ਨਾ ਕਿਤੇ ਮੰਨ ਲਓ ਇਨਸਾਫ ਮਿਲ ਜਾਵੇ ਪਰਿਵਾਰ ਨੂੰ, ਅ, ਕੋਈ ਮਦਦ ਮਿਲ ਜਾਵੇ ਜੋ ਪਰਿਵਾਰ ਜਿਹੜਾ ਅੱਗੇ ਵੱਧ ਸਕੇ, ਹਨਾ?
ਇਨਸਾਫ ਤਾਂ ਜੀ ਇਨਸਾਫ ਤਾਂ ਜੀ ਹੁਣ ਸਾਡਾ ਡੱਲੇਵਾਲ ਸਾਹਿਬ ਜਥੇਬੰਦੀ ਸਿੱਧੂਪੁਰਾ ਇਹਨਾਂ ਨਹੀਂ ਕਰਨਾ ਜੀ।
ਹੂੰ
ਸਾਨੂੰ ਇਹਨਾਂ ਦੇ ਮੰਗ, ਜਦੋਂ ਇਹਨਾਂ ਨਾਲ ਤੁਰਿਆ ਜੀ ਮੁੰਡਾ, ਇਹਨਾਂ ਦੇ ਜੇ ਉਹ ਇਹਨਾਂ ਨੇ ਮੰਗਾਂ ਜਿਹੜੀਆਂ ਮੰਗਣਗੇ ਸਾਨੂੰ ਉਹੀ ਮਨਜ਼ੂਰ ਹੋਣਗੀਆਂ। ਅਸੀਂ ਆਪ ਦੀ ਆਪ ਸਾਡਾ ਬੰਦਾ ਕੋਈ ਨਹੀਂ ਮੰਗ ਮੰਗੂਗਾ। ਜੋ ਅਸ ਮੂਹਰਲੇ ਆਪਣੇ ਬੰਦੇ ਆਗੂ ਆ, ਕਾਕਾ ਕੋੜ ਆ, ਡੱਲੇਵਾਲ ਸਾਹਿਬ ਤੇ ਇੱਕ ਮੁੰਡਾ ਮੰਡੀ ਗੱਲ ਦਾ ਪ੍ਰਧਾਨ ਜੀ, ਉਹਨਾਂ ਤਿੰਨਾਂ ਨੇ ਆਪੇ ਜੋ ਫੈਸਲਾ ਕਰਨਾ, ਇਹਨਾਂ ਨਹੀਂ ਕਰਨਾ ਜੀ।
ਹੂੰ
ਉੱਥੇ ਹੀ ਆ ਜੇ ਡੈੱਡ ਬੋਡੀ ਉੱਥੇ ਹੀ ਪਈ ਹੈ, ਹਜੇ ਪੋਸਟ ਮਾਸਟਰ ਨਹੀਂ ਹੋਇਆ ਜੀ। ਇਹ ਇਹ ਮੰਗਾਂ ਮਨਜ਼ੂਰ ਨਹੀਂ ਕਰ ਰਹੇ।
ਹੂੰ ਹੂੰ ਹੂੰ।
ਪਿਆ ਕਹਿੰਦਾ ਕੱਲ ਨੂੰ ਆਉਂਗਾ।
ਅੱਛਾ।
ਬਾਕੀ ਮੇਰਾ ਭਾਈਆਂ ਵਾਲਾ ਕੰਮ ਹੀ ਸੀਗਾ ਖੇਤੀਬਾੜੀ ਨਾਲ ਸਾਰਾ, ਇਕੱਠੀ ਸਾਡੀ ਬੀੜੀ ਸੀਗੀ ਇਹਨਾਂ
ਹੂੰ। ਇਕੱਠੀ ਖੇਤੀਬਾੜੀ ਕਰਦੇ ਸੀਗੇ।
ਇਹ। ਹਾਂ, ਇਕੱਠੀ ਵੀਰੇ।
ਅੱਛਾ। ਪਰਸੋਂ ਗੱਲ ਹੋਈ ਸੀਗੀ ਵੀ ਕੀ ਕਹਿੰਦਾ ਸੀ ਆਉਣਾ ਮੈਂ?
ਹਾਂ, ਵੀਹ ਨੂੰ ਬਾਈ, ਇੱਕੀ ਨੂੰ ਗੱਲ, ਵੀਹ ਨੂੰ ਗੱਲ ਹੋਈ ਸੀ।
ਅੱਛਾ, ਵੀਹ ਨੂੰ ਗੱਲ ਹੋਈ ਸੀ।
ਹਾਂ, ਹੱਥ ਨੇ ਵੀ ਹੋਈ ਸੀਗੀ।
ਹਾਂ।
ਇੱਕੀ ਤੋਂ ਬਾਅਦ ਗਾਂਹ ਚਲਾਉਂਗਾ।
ਕਹਿੰਦਾ ਉਦੋਂ ਬਾਅਦ ਚ ਆਊਂ, ਕਹਿੰਦਾ ਦੂਜੇ ਦਿਨ ਪਤਾ ਕਰਨਾ ਕਹਿੰਦਾ।
ਅੱਛਾ, ਇੱਕੀ ਤੋਂ ਬਾਅਦ ਕਹਿੰਦਾ ਸੀ।
ਹਾਂ, ਉਦੋਂ ਬਾਅਦ ਸਾਨੂੰ ਦੂਜੇ ਦਿਨ ਫੋਨ ਆਇਆ ਦੋ ਕੁ ਵਜੇ ਚਾਚੇ ਦਾ, ਕਹਿੰਦਾ ਵੀ ਗੱਲ ਆ ਹੋ ਗਈ।
ਹੂੰ ਹੂੰ ਹੂੰ। ਹਾਂ। ਅੱਛਾ।
ਮੈਂ ਕਿਹਾ ਵੀ ਇਹ ਕਹਿੰਦਾ ਮਾੜੀ ਮੋਟੀ, ਉਦੋਂ ਬਾਅਦ ਕਹਿੰਦਾ ਗੋਲੀ ਮੌਤ ਹੋ ਗਈ ਕਹਿੰਦਾ।
ਅੱਛਾ। ਹੂੰ, ਉੱਥੋਂ ਫੋਨ ਆਇਆ ਤੁਹਾਨੂੰ?
ਹਾਂ ਮੇਰੇ ਇਹਦੇ ਚਾਚੇ ਨੇ ਕਹਿੰਦਾ ਵੀ ਆ ਜਾਓ ਮਗਰੀ।
ਹੂੰ ਹੂੰ। ਅੱਛਾ।
ਫਿਰ ਇਹਦੀ ਮਗਰ ਗੱਡੀ ਹੋਰ ਲੈ ਕੇ, ਗੱਡੀ ਪਹਿਲਾਂ ਦੋ ਤਿੰਨ ਗੱਡੀਆਂ ਗਈਆਂ।
ਹਾਂ। ਤਾਂ ਕੀ ਅਹ ਕਿਹੋ ਜਿਹਾ ਸੁਭਾਅ ਸੀਗਾ, ਕੀ ਗੱਲਾਂ ਕਰਦਾ ਹੁੰਦਾ ਸੀ ਅਕਸਰ?
ਵਾਹ ਤਾਂ ਬਾਈ ਹਰੇਕ ਨਾਲ ਹੀ ਮੋਹ ਪਿਆਰ ਸੀਗਾ, ਤਾਂ ਕਿੰਨਾ ਫਰਕ ਹੀ ਨਹੀਂ ਸੀਗਾ।
ਹਾਂ
ਸੀ ਕੋਈ ਉਗਰਾਹਾਂ ਨਾਲ, ਕੋਈ ਸਿੱਧੂਪੁਰ ਨਾਲ, ਹਰੇਕ ਨਾਲ ਰੱਖਦਾ ਸੀਗਾ।
ਹਾਂ
ਕੋਈ ਐ ਨਹੀਂ ਜਿਹੜਾ ਕਹਿੰਦਾ ਆਪਾਂ ਕੋਈ ਐ ਨਹੀਂ ਵੇਖਣਾ, ਹਰੇਕ ਨਾਲ ਮੋਹ ਪਿਆਰ ਸੀਗਾ।
ਹਾਂ। ਹੂੰ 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 ਹੂੰ।
ਪਹਿਲਾਂ ਉਗਰਾਹਾਂ ਨਾਲ ਸੀਗਾ ਇਕੱਠੀ, ਪਹਿਲਾਂ ਦਿੱਲੀ ਗਏ ਜਦੋਂ ਉਹਨਾਂ ਨਾਲ, ਹੁਣ ਇਹਨਾਂ ਨਾਲ, ਹਰੇਕ ਨਾਲ ਹੀ ਵੀ ਰੱਖਦਾ।
ਹਾਂ। ਅੱਛਾ।
ਪਿੰਡ 'ਚ ਵੀ ਕੋਈ ਨਾ ਕੋਈ ਐ ਨਹੀਂ ਸੀਗੀ ਵੀ ਮੋਹ ਪਿਆਰ ਰੱਖਦਾ ਕੋਈ ਕੋਈ ਜਿਹੜੀ ਚੀਜ਼ ਨੂੰ ਕਹਿੰਦਾ ਸੰਤ ਸਕਣੂ ਜਾਂ ਇਹ ਤਾਂ ਫਰਕ ਵਾਲੀ ਗੱਲ ਨਹੀਂ ਵੀ ਕਹਿੰਦਾ ਪਿੰਡ 'ਚ ਕੋਈ ਮੋਹ ਪਿਆਰ ਹੀ ਸੀਗਾ ਬਾਈ
ਹਾਂ। ਹੂੰ ਹੂੰ। ਖੇਤੀ ਵੀ ਕਹਿੰਦੇ ਸ਼ੌਂਕ ਨਾਲ ਬਹੁਤ ਕਰਦਾ ਸੀਗਾ।
ਪੂਰਾ। ਭਾਈ ਮਾਲ ਪਸ਼ੂ ਉਹ ਦੇਖਿਓ ਤੁਸੀਂ, ਮਾਲ ਪਸ਼ੂ ਦਾ ਸਾਰੇ ਮਾਲਾ ਪਾਇਲੀ ਪੁਲੀ ਦਾ।
ਹਾਂ ਹਾਂ ਹਾਂ।
ਚਾਚੇ ਨੂੰ ਥੋੜੀ ਢੂਈ ਦੁਖਦੀ ਹੁੰਦੀ, ਇਕੱਲਾ ਹੀ ਕਹਿੰਦਾ ਕੋਈ ਚੱਕਰ ਨਹੀਂ ਚਾਚਾ ਵੀ ਮਾੜਾ ਮੋਟਾ ਕਰੀ ਚੱਲ।
ਅੱਛਾ।
ਪਿੰਡ ਵੀ ਪਿੰਡ ਵਾਲੇ ਘਰੇ ਵੀ ਕੱਖ ਪੱਟਾ ਸਿੱਟ ਕੇ ਆਉਂਦਾ ਸੀਗਾ।
ਹੂੰ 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 ਹੂੰ।